NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। Carbon Offsetting Reduction Scheme for International Aviation ਸਿਰਫ ਅੰਤਰਰਾਸ਼ਟਰੀ ਉਡਾਨਾਂ ਲਈ ਲਾਗੂ ਹੈ। ਘਰੇਲੂ ਉਡਾਨਾਂ ਵਿੱਚ ਸਸਟੇਨੇਬਲ ਐਵੀਏਸ਼ਨ ਫਿਊਲ ਦੀ ਵਰਤੋਂ ਬਾਰੇ ਅਜੇ ਕੋਈ ਫੈਸਲਾ ਨਹੀਂ ਲਿਆ ਗਿਆ। ਕੇਂਦਰੀ ਸ਼ਹਿਰੀ ਹਵਾਬਾਜ਼ੀ ਰਾਜ ਮੰਤਰੀ ਮੁਰਲੀਧਰਨ ਮੋਹਲੋ ਨੇ ਰਾਜ ਸਭਾ ਦੇ ਚੱਲ ਰਹੇ ਸਰਦ ਰੁੱਤ ਸੈਸ਼ਨ ਵਿੱਚ ਸੰਸਦ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਵੱਲੋਂ ਸਸਟੇਨੇਬਲ ਐਵੀਏਸ਼ਨ ਫਿਊਲ ਦੀ ਸਥਿਤੀ ਬਾਰੇ ਪੁੱਛੇ ਸਵਾਲਾਂ ਦੇ ਜਵਾਬ ਵਿੱਚ ਇਹ ਗੱਲ ਕਹੀ। ਅੱਜ ਇੱਥੇ ਇੱਕ ਬਿਆਨ ਵਿੱਚ ਅਰੋੜਾ ਨੇ ਕਿਹਾ ਕਿ ਉਹਨਾਂ ਦੇ ਸਵਾਲਾਂ ਦੇ ਜਵਾਬ ਵਿੱਚ ਮੰਤਰੀ ਨੇ ਅੱਗੇ ਦੱਸਿਆ ਕਿ ਇੰਟਰਨੈਸ਼ਨਲ ਸਿਵਲ ਐਵੀਏਸ਼ਨ ਆਰਗੇਨਾਈਜੇਸ਼ਨ ਨੇ ਅੰਤਰਰਾਸ਼ਟਰੀ ਹਵਾਬਾਜ਼ੀ ਤੋਂ ਕਾਰਬਨ ਨਿਕਾਸ ਨੂੰ ਘਟਾਉਣ ਲਈ ਮਾਰਕੀਟ ਆਧਾਰਿਤ ਉਪਾਅ ਭਾਵ ਕੋਰਸੀਆ ਅਪਣਾਇਆ ਹੈ। ਭਾਰਤ ICAO ਦਾ ਮੈਂਬਰ ਦੇਸ਼ ਹੋਣ ਦੇ ਨਾਤੇ 2027 ਤੋਂ ਕੋਰਸੀਆ ਦੇ ਲਾਜ਼ਮੀ ਪੜਾਅ ਦੀ ਪਾਲਣਾ ਕਰਨ ਲਈ ਪਾਬੰਦ ਹੈ। ਕੋਰਸੀਆ ਸਕੀਮ ਦੇ ਤਹਿਤ ਏਅਰਲਾਈਨਾਂ ਨੂੰ ਇੱਕ ਨਿਰਧਾਰਤ ਬੇਸਲਾਈਨ ਤੋਂ ਉੱਪਰ ਆਪਣੇ ਨਿਕਾਸ ਨੂੰ ਆਫਸੈਟ ਕਰਨਾ ਜ਼ਰੂਰੀ ਹੈ। ਕੋਰਸੀਆ ਏਅਰਕ੍ਰਾਫਟ ਆਪਰੇਟਰਾਂ ਨੂੰ ਕੋਰਸੀਆ ਯੋਗ ਈਂਧਨਾਂ ਦੇ ਉਪਯੋਗ ਦੇ ਮਾਧਿਅਮ ਨਾਲ ਆਪਣੀ ਆਫਸੈਟਿੰਗ ਲੋੜਾਂ ਨੂੰ ਘੱਟ ਕਰਨ ਦੀ ਇਜਾਜ਼ਤ ਦਿੰਦਾ ਹੈ, ਜਿਸ ਵਿੱਚ ਕੋਰਸੀਆ SAF ਅਤੇ ਕੋਰਸੀਆ ਲੋਅਰ ਕਾਰਬਨ ਐਵੀਏਸ਼ਨ ਫਿਊਲ ਸ਼ਾਮਲ ਹਨ। ਇੱਕ ਏਅਰਕ੍ਰਾਫਟ ਆਪਰੇਟਰ ਜੋ ਕੋਰਸੀਆ ਯੋਗ ਈਂਧਨ ਦੀ ਵਰਤੋਂ ਤੋਂ ਨਿਕਾਸ ਵਿੱਚ ਕਟੌਤੀ ਦਾ ਦਾਅਵਾ ਕਰਨਾ ਚਾਹੁੰਦਾ ਹੈ, ਨੂੰ ਇੱਕ ਕੋਰਸੀਆ ਯੋਗ ਈਂਧਨ ਦੀ ਵਰਤੋਂ ਕਰਨ ਦੀ ਲੋੜ ਹੁੰਦੀ ਹੈ, ਜੋ ICAO ਦਸਤਾਵੇਜ਼ CORSIA Sustainable Criteria for CORSIA Eligibility Fuels ਵਿੱਚ ਪਰਿਭਾਸ਼ਿਤ ਕੋਰਸੀਆ ਸਸਟੇਨੇਬਲ ਕ੍ਰਾਈਟੇਰੀਆ ਨੂੰ ਪੂਰਾ ਕਰਦਾ ਹੈ। ਸਸਟੇਨੇਬਲ ਐਵੀਏਸ਼ਨ ਫਿਊਲ ਵਿੱਚ ਜੈਟ A1 fuel ਦੇ ਸਮਾਨ ਸਪੈਸੀਫਿਕੇਸ਼ਨ ਕੰਪੋਜੀਸ਼ਨ ਹੁੰਦੀ ਹੈ ਅਤੇ ਇਹ ਮੌਜੂਦਾ ਏਅਰਕ੍ਰਾਫਟ ਅਤੇ ਈਂਧਨ ਸਪਲਾਈ ਪ੍ਰਣਾਲੀਆਂ ਦੇ ਅਨੁਕੂਲ ਹੈ। SAF ਦੀ ਵਰਤੋਂ ਨੂੰ ਅੱਗੇ ਵਧਾਉਣ ਲਈ ਭਾਰਤੀ ਕੈਰੀਅਰ ਨੂੰ ਪਰੰਪਰਾਗਤ ਐਵੀਏਸ਼ਨ ਟਰਬਾਈਨ ਫਿਊਲ ਦੇ ਨਾਲ SAF ਦੇ ਮਿਸ਼ਰਣ ਨਾਲ ਟੈਸਟ ਉਡਾਨਾਂ ਦਾ ਆਯੋਜਨ ਕੀਤਾ ਹੈ। ਇਹਨਾਂ ਟੈਸਟ ਉਡਾਨਾਂ ਵਿੱਚ 28% SAF ਮਿਸ਼ਰਤ ਈਂਧਨ ਦੀ ਵਰਤੋਂ ਕਰਕੇ ਅਮਰੀਕਾ ਤੋਂ ਭਾਰਤ ਲਈ B787 ਦੀ ਵਿਸਤਾਰਾ ਵੱਲੋਂ ਫੈਰੀ ਉਡਾਨ ਅਤੇ 17% SAF ਮਿਸ਼ਰਤ ਈਂਧਨ ਦੀ ਵਰਤੋਂ ਕਰਦੇ ਹੋਏ ਬੋਇੰਗ 787 ਜਹਾਜ਼ ਤੇ ਦਿੱਲੀ ਮੁੰਬਈ ਉਡਾਨ 0.75% SAF ਮਿਸ਼ਰਤ ਈਂਧਨ ਨਾਲ ਏਅਰ ਏਸ਼ੀਆ ਪੂਨੇ ਤੋਂ ਦਿੱਲੀ ਵੱਲੋਂ ਘਰੇਲੂ ਵਪਾਰਕ ਉਡਾਨਾਂ 25% SAF ਨਾਲ ਦੇਹਰਾਦੂਨ ਤੋਂ ਦਿੱਲੀ ਲਈ ਸਪਾਈਸ ਜੈਟ ਲਈ ਵੱਲੋਂ ਉਡਾਣ ਅਤੇ 5% SAF ਮਿਸ਼ਰਤ ਈਂਧਨ ਨਾਲ ਟੂਲਜ਼ ਤੋਂ ਭਾਰਤ ਲਈ ਸਾਰੀਆਂ ਏਅਰਬਸ ਫੌਰੀ ਉਡਾਨਾਂ ਸ਼ਾਮਲ ਹਨ। ਮੰਤਰੀ ਦੇ ਜਵਾਬ ਵਿੱਚ ਅੱਗੇ ਦੱਸਿਆ ਗਿਆ ਕਿ ਉਪਰੋਕਤ ਟੈਸਟ ਉਡਾਨਾਂ ਲਈ ਬਾਲਣ ਕੁਸ਼ਲਤਾ ਅਤੇ ਨਿਕਾਸੀ ਵਿੱਚ ਕਮੀ ਦੇ ਨਤੀਜੇ ਇਸ ਮੰਤਰਾਲੇ ਕੋਲ ਉਪਲਬਧ ਨਹੀਂ ਹਨ। ਹਾਲਾਂਕਿ ICAO ਵਿਖੇ ਕਰਵਾਏ ਗਏ ਤਕਨੀਕੀ ਵਿਸ਼ਲੇਸ਼ਣ ਤੋਂ ਪਤਾ ਲੱਗਦਾ ਹੈ ਕਿ SAF ਕੋਲ ਅੰਤਰਰਾਸ਼ਟਰੀ ਹਵਾਬਾਜ਼ੀ ਤੇ CO2 ਦੇ ਨਿਕਾਸ ਨੂੰ ਘਟਾਉਣ ਦੀ ਸਭ ਤੋਂ ਵੱਡੀ ਸਮਰੱਥਾ ਹੈ। ਇਸ ਤੋਂ ਇਲਾਵਾ ਜਵਾਬ ਵਿੱਚ ਦੱਸਿਆ ਗਿਆ ਕਿ ਇਹ SAF ਨੂੰ ਵਪਾਰਕ ਜਹਾਜ਼ਾਂ ਦੇ ਵਰਤੇ ਜਾਣ ਵਾਲੇ ਸਬੰਧਤ ਈਂਧਨ ਵਿਸ਼ੇਸ਼ਤਾਵਾਂ ਵਿੱਚ ਦਰਸਾਈਆਂ ਗਈਆਂ ਸ਼ਰਤਾਂ ਨੂੰ ਪੂਰਾ ਕਰਨਾ ਚਾਹੁੰਦਾ ਹੈ। ਯੋਗ ਬਣਾਉਣ ਲਈ ਅਜਿਹੇ ਬਾਲਣ ਉਹਨਾਂ ਈਂਧਨ ਉਤਪਾਦਕਾਂ ਤੋਂ ਆਉਂਦੇ ਹਨ ਜੋ ICAO CORSIA sustainable certification scheme ਦੇ ਤਹਿਤ ਪਰਿਭਾਸ਼ਿਤ ਮਾਪਦੰਡਾਂ ਨੂੰ ਪੂਰਾ ਕਰਦੇ ਹਨ। ਇਹ ਕੋਰਸੀਆ ਯੋਗ ਈਂਧਨ ਦਾ ਉਤਪਾਦਨ ਅਤੇ ਉਠਾਓ ਦੁਨੀਆ ਵਿੱਚ ਕਿਤੇ ਵੀ ਕੀਤਾ ਜਾ ਸਕਦਾ ਹੈ। SCAO council ਨੇ ਤਿੰਨ ਸਸਟੇਨੇਬਿਲਟੀ ਸਰਟੀਫਿਕੇਸ਼ਨ ਸਕੀਮਾਂ ਨੂੰ ਮਨਜ਼ੂਰੀ ਦਿੱਤੀ ਹੈ।